ਸਿੱਧੂ ਜਠੇਰੇ ਪਿੰਡ ਭੀਣ ਵਿਖੇ ਸਿੱਧੂ ਜਠੇਰਿਆਂ ਤੇ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਛੱਬੀ ਮਈ ਨੂੰ ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਹ ਜਾਣਕਾਰੀ ਦਿੰਦੇ ਹੋਏ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਦੇ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਿੱਧੂ ਜਠੇਰੇ ਵਿਖੇ ਛੱਬੀ ਮਈ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾਵੇਗਾ। ਇਸ ਮੌਕੇ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਸੰਗਤ ਲਈ ਮੁਫਤ ਮੈਡੀਕਲ, ਅੱਖਾਂ ਦਾ ਅਤੇ ਚੈੱਕਅਪ ਕੈਂਪ ਵੀ ਲਗਾਇਆ ਜਾਵੇਗਾ। ਇਸ ਮੇਲੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਦਰਬਾਰ ਦੇ ਵਿੱਚ ਆਪਣਾ ਧਾਰਮਿਕ ਪ੍ਰੋਗਰਾਮ ਵੀ ਪੇਸ਼ ਕਰਨਗੇ ਅਤੇ ਸੰਗਤਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਜਲ ਜੀਰੇ ਦੀ ਛਬੀਲ ਵੀ ਲਗਾਈ ਜਾਵੇਗੀ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਹਾਂਜੀ, ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਸਾਲਾਨਾ ਮੇਲਾ ਛੱਬੀ ਮਈ ਦਾ ਹੈ ਜੀ, ਛੱਬੀ ਤਰੀਕ ਦਿਨ ਐਤਵਾਰ ਜੀ। ਸਾਰੀਆਂ ਸੰਗਤਾਂ ਨੂੰ ਇਹੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਇੱਥੇ ਆਣ ਕੇ ਪਹੁੰਚੋ ਜੀ ਅਤੇ ਨਾਲ ਰਲ ਕੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਜਿੰਨੇ ਵੀ ਦਰਬਾਰ ਦੇ ਕੰਮ ਹੁੰਦੇ ਆ, ਸੰਗਤਾਂ ਦੇ ਸਹਿਯੋਗ ਨਾਲ ਹੁੰਦੇ ਆ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਓ ਅਤੇ ਰਲ ਕੇ ਸਾਰੇ ਜਣੇ ਆਪਾਂ ਸੇਵਾ ਕਰੀਏ ਅਤੇ ਪਿੱਤਰਾਂ ਦਾ, ਬਾਬਿਆਂ ਦਾ ਆਸ਼ੀਰਵਾਦ ਲਈਏ ਜੀ। ਅਤੇ ਜੋ ਵੀ ਕਿਸੇ ਨੇ ਰਸਦ ਦੇਣੀ ਆ ਸੰਗਤ ਨੇ, ਸਾਡੇ ਸਿੱਧੂ ਭਰਾ ਨੇ, ਉਹ ਦੋ ਦਿਨ ਪਹਿਲਾਂ ਦੇ ਜਾਓ ਅਤੇ ਤੁਹਾਡੀ ਰਸਦ ਲੱਗਣ ਲੇਟ ਪੈ ਜਾਵੇਗੀ। ਅਤੇ ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਮੇਲੇ ਦੇ ਵਿੱਚ ਪਹੁੰਚੋ ਜੀ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਰੀਆਂ ਸੰਗਤਾਂ 'ਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਸਾਰੀਆਂ ਸੰਗਤਾਂ ਸੁੱਖ ਸ਼ਾਂਤੀ ਨਾਲ ਆਉਣ ਅਤੇ ਕੋਈ ਵੀ ਕਿਸੇ ਤਰ੍ਹਾਂ ਦੀ ਮਤਲਬ ਹੁੱਲੜਬਾਜ਼ੀ ਨਾ ਕਰਨ। ਨੌਜਵਾਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਰਲ ਕੇ ਸਾਰੇ ਸੇਵਾ ਕਰੋ, ਆਪਣੇ ਬਾਬਿਆਂ ਦਾ ਇਹ ਦਿਨ ਮਨਾਉਣਾ ਜੀ ਆਪਾਂ, ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਣਾ ਜੀ। ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ, ਆਓ ਰਲ ਕੇ ਸਾਰੇ ਜਣੇ ਸੇਵਾ ਕਰੀਏ। ਜੈ ਬਾਬਾ ਸਿੱਧੂ ਜੀ।